ਬੁੱਧ ਮਰਕਰੀ ਤੋਂ ਧਰਤੀ ਤੱਕ ਰੌਸ਼ਨੀ ਪਹੁੰਚਣ ਵਿੱਚ ਲਗਭਗ 3.2 ਮਿੰਟ ਦਾ ਸਮਾਂ ਲੱਗਦਾ ਹੈ। ਇਹ ਵਕਤ ਬੁੱਧ ਦੀ ਧਰਤੀ ਨਾਲੋਂ ਕਈ ਕਰੀਬੀ ਸਥਿਤੀਆਂ ਤੋਂ ਨਾਪਿਆ ਗਿਆ ਹੈ। ਕਿਉਂਕਿ ਬੁੱਧ ਸੂਰਜ ਦੇ ਸਭ ਤੋਂ ਨੇੜੇ ਦਾ ਗ੍ਰਹਿ ਹੈ, ਇਸ ਦੀ ਰੌਸ਼ਨੀ ਸੂਰਜ ਤੋਂ ਧਰਤੀ 'ਤੇ ਪਹੁੰਚਣ ਲਈ ਹਮੇਸ਼ਾ ਕੁਝ ਮਿੰਟ ਲੈਂਦੀ ਹੈ। ਜਦੋਂ ਤੁਸੀਂ ਬੁੱਧ ਨੂੰ ਵੇਖਦੇ ਹੋ ਤਾਂ ਤੁਸੀਂ ਅਸਲ ਵਿੱਚ 3.2 ਮਿੰਟ ਪੁਰਾਣਾ ਬੁੱਧ ਵੇਖ ਰਹੇ ਹੁੰਦੇ ਹੋ। ਇਹ ਸਾਨੂੰ ਸੂਰਜ ਮੰਡਲ ਦੀਆਂ ਕਈ ਦਿਲਚਸਪ ਗੱਲਾਂ ਬਾਰੇ ਸੋਚਣ ਲਈ ਮਜਬੂਰ ਕਰਦਾ ਹੈ ਕਿ ਕਿਵੇਂ ਗ੍ਰਹਿ ਦੀ ਰੌਸ਼ਨੀ ਸਾਡੇ ਤੱਕ ਪਹੁੰਚਣ ਵਿੱਚ ਵੱਖ-ਵੱਖ ਸਮਾਂ ਲੈਂਦੀ ਹੈ। ਸ਼ੁੱਕਰ ਗ੍ਰਹਿ ਵੀਨਸ, ਇਸ ਤੋਂ ਧਰਤੀ ਤੱਕ ਰੌਸ਼ਨੀ ਪਹੁੰਚਣ ਵਿੱਚ ਲਗਭਗ 2.5 ਮਿੰਟ ਦਾ ਸਮਾਂ ਲੱਗਦਾ ਹੈ। ਸ਼ੁੱਕਰ, ਜੋ ਸੂਰਜ ਤੋਂ ਦੂਜਾ ਸਭ ਤੋਂ ਨੇੜੇ ਗ੍ਰਹਿ ਹੈ, ਧਰਤੀ ਦੇ ਕਾਫੀ ਕਰੀਬ ਹੈ। ਇਸ ਕਰਕੇ ਇਸ ਦੀ ਰੌਸ਼ਨੀ ਨੂੰ ਸਾਡੇ ਤੱਕ ਪਹੁੰਚਣ ਵਿੱਚ ਸਿਰਫ 2.5 ਮਿੰਟ ਲੱਗਦੇ ਨੇ। ਮੰਗਲ ਗ੍ਰਹਿ ਯਾਨੀ ਕਿ ਮਾਰਸ, ਇੱਥੋਂ ਦੀ ਧਰਤੀ ਤੱਕ ਰੌਸ਼ਨੀ ਪਹੁੰਚਣ ਵਿੱਚ ਲਗਭਗ 12.5 ਮਿੰਟ ਦਾ ਸਮਾਂ ਲੱਗਦਾ ਹੈ। ਮੰਗਲ, ਜੋ ਧਰਤੀ ਤੋਂ ਬਾਹਰਲੇ ਗ੍ਰਹਿਾਂ ਵਿੱਚੋਂ ਇੱਕ ਹੈ, ਸਾਡੇ ਨਾਲੋਂ ਕਾਫੀ ਦੂਰੀ 'ਤੇ ਸਥਿਤ ਹੈ। ਇਸ ਕਰਕੇ ਜਦੋਂ ਤੁਸੀਂ ਮੰਗਲ ਨੂੰ ਆਕਾਸ਼ ਵਿੱਚ ਦੇਖਦੇ ਹੋ ਤਾਂ ਉਹ ਤੁਹਾਨੂੰ 12.5 ਮਿੰਟ ਭੂਤਕਾਲ ਵਿੱਚ ਦਿਖਾਈ ਦਿੰਦਾ ਹੈ। ਬ੍ਰਹਸਪਤੀ ਗ੍ਰਹਿ ਯਾਨੀ ਕਿ ਜੁਪੀਟਰ, ਇਸ ਤੋਂ ਧਰਤੀ ਤੱਕ ਰੌਸ਼ਨੀ ਪਹੁੰਚਣ ਵਿੱਚ ਲਗਭਗ 43 ਮਿੰਟ ਦਾ ਸਮਾਂ ਲੱਗਦਾ ਹੈ। ਬ੍ਰਹਸਪਤੀ, ਜੋ ਸੂਰਜ ਮੰਡਲ ਦਾ ਸਭ ਤੋਂ ਵੱਡਾ ਗ੍ਰਹਿ ਹੈ, ਧਰਤੀ ਤੋਂ ਕਾਫੀ ਦੂਰ ਸਥਿਤ ਹੈ। ਇਸ ਕਰਕੇ ਜਦੋਂ ਤੁਸੀਂ ਆਕਾਸ਼ ਵਿੱਚ ਬ੍ਰਹਸਪਤੀ ਨੂੰ ਵੇਖਦੇ ਹੋ ਤਾਂ ਤੁਸੀਂ ਉਸ ਦੀ 43 ਮਿੰਟ ਪੁਰਾਣੀ ਰੌਸ਼ਨੀ ਦੇਖ ਰਹੇ ਹੁੰਦੇ ਹੋ। ਇਹ ਸਮੇਂ ਦੇ ਇੱਕ ਵਿਸ਼ਾਲ ਯਾਤਰਾ ਹੈ, ਜਿਸ ਨਾਲ ਸਾਨੂੰ ਸਮਝ ਆਉਂਦੀ ਹੈ ਕਿ ਸਾਡਾ ਸੌਰ ਮੰਡਲ ਕਿੰਨਾ ਵਿਸ਼ਾਲ ਹੈ ਅਤੇ ਅਸੀਂ ਉਸ ਵਿੱਚ ਕਿਵੇਂ ਹਰ ਵੇਲੇ ਭੂਤਕਾਲ ਨੂੰ ਵੇਖਦੇ ਹਾਂ। ਸ਼ਨੀ ਗ੍ਰਹਿ ਯਾਨੀ ਕਿ ਸੈਟਰਨ, ਇੱਥੋਂ ਧਰਤੀ ਤੱਕ ਰੌਸ਼ਨੀ ਪਹੁੰਚਣ ਵਿੱਚ ਲਗਭਗ 80 ਮਿੰਟ ਜਾਂ 1 ਘੰਟਾ 20 ਮਿੰਟ ਦਾ ਸਮਾਂ ਲੱਗਦਾ ਹੈ। ਸ਼ਨੀ, ਜੋ ਸੂਰਜ ਮੰਡਲ ਦਾ ਦੂਜਾ ਸਭ ਤੋਂ ਵੱਡਾ ਗ੍ਰਹਿ ਹੈ, ਧਰਤੀ ਤੋਂ ਬਹੁਤ ਦੂਰ ਸਥਿਤ ਹੈ। ਇਸ ਕਰਕੇ ਜਦੋਂ ਤੁਸੀਂ ਆਕਾਸ਼ ਵਿੱਚ ਸ਼ਨੀ ਦੀ ਖੂਬਸੂਰਤ ਝਲਕੀਆਂ ਵੇਖਦੇ ਹੋ ਉਸ ਝਲਕੀ ਨੂੰ ਸ਼ਨੀ ਗ੍ਰਹਿ ਦੀ ਸਤ੍ਹਾ ਤੋਂ ਤੁਰੇ ਹੋਏ 80 ਮਿੰਟ ਹੋ ਜਾਂਦੇ ਨੇ ਤੇ ਫਿਰ ਉਹ ਤੁਹਾਡੀਆਂ ਅੱਖਾਂ ਤੱਕ ਪਹੁੰਚਦੀ ਹੈ ਤੇ ਆਪਾਂ ਸ਼ਨੀ ਗ੍ਰਹਿ ਨੂੰ ਦੇਖ ਸਕਦੇ ਹਾਂ। ਅਰੁਣ ਗ੍ਰਹਿ ਯੂਰੇਨਸ, ਇੱਥੋਂ ਧਰਤੀ ਤੱਕ ਰੌਸ਼ਨੀ ਪਹੁੰਚਣ ਵਿੱਚ ਲਗਭਗ 2 ਘੰਟੇ 40 ਮਿੰਟ ਜਾਂ 160 ਮਿੰਟ ਦਾ ਸਮਾਂ ਲੱਗਦਾ ਹੈ। ਅਰੁਣ, ਜੋ ਸੂਰਜ ਮੰਡਲ ਦਾ ਤੀਜਾ ਸਭ ਤੋਂ ਵੱਡਾ ਗ੍ਰਹਿ ਹੈ ਅਤੇ ਧਰਤੀ ਤੋਂ ਬਹੁਤ ਜ਼ਿਆਦਾ ਦੂਰ ਸਥਿਤ ਹੈ। ਇਸ ਦਾ ਮਤਲਬ ਇਹ ਹੈ ਕਿ ਅਰੁਣ ਦੀ ਸਤ੍ਹਾ ਤੋਂ ਚੱਲਣ ਵਾਲੀ ਰੌਸ਼ਨੀ ਨੂੰ ਸਾਡੇ ਤੱਕ ਪਹੁੰਚਣ ਵਿੱਚ ਪੂਰੇ 2 ਘੰਟੇ 40 ਮਿੰਟ ਲੱਗਦੇ ਹਨ। ਨੈਪਚਿਊਨ ਜਾਂ ਨੈਪਟਿਊਨ, ਇੱਥੋਂ ਧਰਤੀ ਤੱਕ ਰੌਸ਼ਨੀ ਪਹੁੰਚਣ ਵਿੱਚ ਲਗਭਗ 4 ਘੰਟੇ 10 ਮਿੰਟ ਜਾਂ ਫਿਰ 250 ਮਿੰਟ ਦਾ ਸਮਾਂ ਲੱਗਦਾ ਹੈ। ਨੈਪਚੂਨ, ਜੋ ਸੂਰਜ ਮੰਡਲ ਦਾ ਸਭ ਤੋਂ ਦੂਰਲਾ ਗ੍ਰਹਿ ਤੇ ਆਖਰੀ ਗ੍ਰਹਿ ਹੈ, ਧਰਤੀ ਤੋਂ ਬਹੁਤ ਹੀ ਵੱਡੀ ਦੂਰੀ 'ਤੇ ਸਥਿਤ ਹੈ। ਇਸ ਕਰਕੇ ਜਦੋਂ ਤੁਸੀਂ ਨੈਪਚੂਨ ਨੂੰ ਦੇਖਦੇ ਹੋ ਤਾਂ ਉਹ 250 ਮਿੰਟ ਪੁਰਾਣੀ ਰੌਸ਼ਨੀ ਤੁਹਾਡੀਆਂ ਅੱਖਾਂ ਤੱਕ ਪਹੁੰਚ ਰਹੀ ਹੁੰਦੀ ਹੈ। ਤਾਂ ਇਸ ਤਰ੍ਹਾਂ ਆਪਾਂ ਦੇਖ ਸਕਦੇ ਹਾਂ ਕਿ ਵੱਖ-ਵੱਖ ਗ੍ਰਹਿਾਂ ਤੋਂ ਰੌਸ਼ਨੀ ਜਦੋਂ ਚੱਲਦੀ ਹੈ, ਉਹਨੂੰ ਧਰਤੀ ਤੱਕ ਪਹੁੰਚਣ ਲਈ ਕਿੰਨਾ ਸਮਾਂ ਲੱਗਦਾ ਹੈ। ਮੈਂ ਉਮੀਦ ਕਰਦਾ ਹਾਂ ਕਿ ਤੁਹਾਨੂੰ ਇਹ ਵੀਡੀਓ ਪਸੰਦ ਆਇਆ ਹੋਵੇਗਾ। ਜੇ ਪਸੰਦ ਆਇਆ ਤਾਂ ਲਾਈਕ, subscribe ਤੇ ਸ਼ੇਅਰ ਜ਼ਰੂਰ ਕਰਿਓ ਤੇ ਮਿਲਦੇ ਹਾਂ ਅਗਲੀ ਵੀਡੀਓ 'ਚ, ਜਿਹਦੇ 'ਚ ਆਪਾਂ ਹੋਰ ਬ੍ਰਹਮਾਂਡ ਦੇ ਰਹੱਸ ਬਾਰੇ ਗੱਲਾਂ ਕਰਾਂਗੇ। ਤੁਹਾਡਾ ਬਹੁਤ ਧੰਨਵਾਦ ਜੁੜਨ ਲਈ Cosmic Bhramaand ਨਾਲ।